Mohali police ने विदेश भेजने के नाम पर लोगों से ठगी करने के आरोप में पूर्व Mrs Chandigarh Arpana Sargota और उसके बेटे कुणाल को गिरफ्तार किया है। फेज 11 थाना पुलिस ने दोनों को गिरफ्तार किया। उनके पास से 700 ग्राम सोने के बिस्किट, 7 लाख की नकदी और एक लग्जरी कार बरामद की गई है। इस मामले में पुलिस उनके पति संजय को पहले ही गिरफ्तार कर चुकी है। फेज 11 थाने के SHO Gandeep Singh ने इसकी पुष्टि की। उन्होंने बताया कि करीब 2.5 से 3 करोड़ रुपए की ठगी का मामला सामने आया है। इसके खिलाफ 28 और मामले दर्ज हैं। रिमांड में कई और परतें खुलेगी। वहीं ठगी के शिकार लोगों की संख्या भी बढ़ सकती है।
ਇਮੀਗ੍ਰੇਸ਼ਨ ਦਾ ਸੀਗਾ?
ਨਹੀਂ ਜੀ।
ਬਾਹਰ ਵਿਦੇਸ਼ ਭੇਜਦੇ ਸੀਗੇ?
ਅਸੀਂ ਨਹੀਂ ਭੇਜਦੇ ਸੀਗੇ ਜੀ।
ਕਦੋਂ ਤੋਂ ਕਰ ਰਹੇ ਸੀ? ਕਿਸ ਨਾਮ ਤੋਂ ਸੀਗਾ?
ਜ਼ੈਨਨ ਲਾਅ ਆਫਿਸਿਸ ਤੇ ਜ਼ੈਨਨ ਸੀਬੀਐਲ ਐਡਵਾਈਜ਼ਰਸ। ਪਲੀਜ਼ ਮੈਨੂੰ ਜਾਣ।
ਹਾਂਜੀ ਸਰ।
ਹਾਂਜੀ, ਇਹ ਸਾਡੇ ਕੋਲ ਸੰਜੇ ਸਿੰਘ ਤੇ Arpana Sargota ਉਰਫ ਅਪਰਨਾ, ਇਹਨਾਂ ਦੇ 25 ਤੋਂ ਵੱਧ ਮੁਕੱਦਮੇ ਦਰਜ ਸੀਗੇ ਤੇ ਕਾਫੀ ਚਿਰ ਤੋਂ ਇਹ ਭਗੌੜੇ ਸੀਗੇ ਜਦੋਂ ਦੇ ਪਰਚਾ ਦਰਜ ਹੋਇਆ ਸੀਗਾ ਸੁਹਾਣੇ ਥਾਣੇ ਦੇ ਵਿੱਚ ਤੇ 11 ਫੇਜ਼ ਦੇ ਵਿੱਚ ਵੀ ਇੱਕ 16 ਨੰਬਰ ਮੁਕੱਦਮਾ ਹੈ 22/2/24 ਦਾ, ਜਿਹਦੇ ਵਿੱਚ ਇਹਨਾਂ ਨੇ ਇਮੀਗ੍ਰੇਸ਼ਨ ਫਰਾਡ ਕੀਤਾ ਸੀਗਾ ਤੇ ਉਹਦੇ ਰਿਗਾਰਡ ਦੇ ਵਿੱਚ SHO phase 11 Gagan ਦੀ ਟੀਮ ਨੇ ਉਹਨਾਂ ਦੀ ਅਰੈਸਟ ਪਾਈ ਸੀਗੀ। ਨਾਲ ਉਹਦੇ ਬੇਟੇ ਦੀ ਵੀ, ਬੇਟੇ ਤੇ ਦੋ ਕੁ ਮੁਕੱਦਮੇ ਆ ਜੀ, ਬਾਕੀ ਇਹਨੇ ਪਤੀ ਪਤਨੀ ਤੇ 25 ਤੋਂ ਵੱਧ ਮੁਕੱਦਮੇ ਦਰਜ ਹੈ।
ਚਲਾਉਂਦਾ ਕੌਣ ਸੀ, ਸੰਚਾਲਕ ਕੌਣ ਸੀ ਇਹਦਾ?
ਇਹਦੇ 'ਚ ਬਰਾਮਦਗੀ ਹੋਈ ਹੈ, ਪਹਿਲਾਂ 500 ਗ੍ਰਾਮ ਸੀ ਤੇ ਰਿਮਾਂਡ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਸੀ, ਜਿਹਦੇ 'ਚ 200 ਗ੍ਰਾਮ ਸੋਨਾ ਹੋਰ ਰਿਕਵਰ ਹੋਇਆ। ਬੇਸਿਕਲੀ ਇਹ ਜਿਹੜਾ ਇਹ ਸਾਰਾ ਇਹਨੇ ਆਪਣੀ ਜਿਹੜੀ ਕੋਠੀ ਸੀ MR ਦੇ ਵਿੱਚ 106 ਸੈਕਟਰ ਦੇ ਵਿੱਚ, ਉਹਦੇ ਵੇਚ ਕੇ ਤੇ ਉਹਨੂੰ ਇਹਨਾਂ ਨੇ ਕੀ ਕਹਿੰਦੇ ਕੈਸ਼ ਫਲੋ ਨੂੰ ਇਹਦੇ ਵਿੱਚ ਕਨਵਰਟ ਕੀਤਾ ਸੀਗਾ ਗੋਲਡ ਦੇ ਵਿੱਚ ਜੀ।
ਜਿਹੜੇ 25 ਦੇ ਮੁਕੱਦਮੇ ਹੈ, ਕਿਸ ਤਰ੍ਹਾਂ ਦੇ ਮੁਕੱਦਮੇ ਹੈ ਇਹ ਮਤਲਬ ਜੀ?
ਇਹ ਸਾਰੇ ਹੀ ਇਮੀਗ੍ਰੇਸ਼ਨ ਫਰਾਡ ਦੇ ਰਿਲੇਟਡ ਹੈ। 406, 420 IPC ਦੇ ਮੁਕੱਦਮੇ ਦਰਜ ਸੀਗੇ ਵੱਖ-ਵੱਖ। ਇਹਦੇ ਵਿੱਚ ਮਦਈ ਮੁਕੱਦਮੇ ਹੈ ਜਿਨ੍ਹਾਂ ਜਿਨ੍ਹਾਂ ਨਾਲ ਵੀ ਇਹਨਾਂ ਨੇ ਫਰਾਡ ਕੀਤਾ ਸੀ। ਪਹਿਲਾਂ ਇਹ ਜਿਹੜਾ ਇਮੀਗ੍ਰੇਸ਼ਨ ਦਾ ਸੈਂਟਰ 106 ਸੈਕਟਰ ਵਿੱਚ 45 ਨੰਬਰ ਕੋਠੀ 'ਚ ਚਲਾਉਂਦੇ ਸੀਗੇ MR 'ਚ।
ਇਹਦਾ ਬੈਕਗ੍ਰਾਉਂਡ ਕੀ ਹੈ ਜੀ? ਇਹਦਾ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਜਿੱਦਾਂ ਇਹ ਸ਼ੁਰੂ ਤੋਂ ਹੀ ਇਹਨਾਂ ਦੇ ਇਹੀ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ ਵੱਖ-ਵੱਖ ਨਾਵਾਂ ਦੇ ਥੱਲੇ ਤੇ ਇਹ ਕੀ ਕਹਿੰਦੇ ਇਹੀ ਇਹਦਾ ਬੈਕਗ੍ਰਾਉਂਡ।
ਸਰ, 25 ਜਿਹੜੇ ਮੁਕੱਦਮੇ ਦਰਜ ਦੀ ਗੱਲ ਕਰਦੇ ਹੋ, ਇਕੱਲਾ 11 ਫੇਸ ਦਰਜ ਨੇ ਜਾਂ ਪੂਰੇ Mohali ਦੇ ਵਿੱਚ ਦਰਜ ਨੇ?
ਨਹੀਂ, ਇਹ ਮੇਰੀ ਸਬ ਡਿਵੀਜ਼ਨ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਵੀ 11 ਫੇਜ਼ ਦੇ ਵਿੱਚ ਇੱਕ ਸੀਗਾ ਤੇ ਬਾਕੀ ਜਿਹੜੇ ਹੈਗੇ ਆ 25 ਤੋਂ ਉੱਤੇ, ਮੇਰੇ ਖਿਆਲ ਮੇਬੀ 28 ਹੈ ਟੋਟਲ ਸ਼ਾਇਦ, ਸੋਹਾਣੇ ਪੁਲਿਸ ਸਟੇਸ਼ਨ ਦੇ ਵਿੱਚ ਹੈ ਜੀ।
ਇਹਦਾ ਘਰ ਵਾਲਾ ਵੀ ਜਿਹੜਾ ਦੱਸਿਆ ਵੀ ਜੇਲ੍ਹ 'ਚ ਹੈ ਜਾਂ?
ਹਾਂਜੀ, ਉਹ ਜੇਲ੍ਹ 'ਚ ਹੈ ਜੀ ਤੇ ਇਹ ਤੇ ਇਹਦਾ ਬੇਟਾ ਜਿਹੜਾ ਸੀਗਾ, ਇਹ ਭਗੌੜੇ ਸੀਗੇ।
ਕਿੰਨੀ ਕੁ ਦੇਰ ਤੋਂ ਫਰਾਰ ਚੱਲਦੇ ਆ ਰਹੇ?
ਇਹ ਜਦੋਂ ਲਾਸਟ ਮੁਕੱਦਮੇ ਇਹਨਾਂ ਦੇ ਪਿਛਲੇ ਸਾਲ ਮੇਰੇ ਖਿਆਲ ਸੱਤਵੇਂ ਕੁ ਮਹੀਨੇ 23 ਦੇ ਵਿੱਚ ਦਰਜ ਹੋਏ ਸੀਗੇ ਜੀ।
ਸਰ, ਕੋਈ ਮੁੱਢਲੀ ਪੁੱਛਗਿੱਛ ਸਾਹਮਣੇ ਆਇਆ ਕਿ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਫਰਾਡ ਕਰਦੇ ਸੀ ਜਾਂ ਇਕੱਲਾ ਸਿਰਫ ਵਿਦੇਸ਼ ਭੇਜਣ ਦੇ ਨਾਂ ਤੇ ਫਰਾਡ ਸੀ?
ਇਹ ਦੋਵਾਂ ਚੀਜ਼ਾਂ ਦੇ ਵਿੱਚ ਅੱਡ ਅੱਡ ਤਰੀਕਿਆਂ ਨਾਲ ਇਮੀਗ੍ਰੇਸ਼ਨ ਦਿਵਾਉਣ ਦੀ ਕੋਸ਼ਿਸ਼ ਦੇ ਵਿੱਚ ਹੁੰਦੇ ਸੀ ਵੀ ਇਨਵੈਸਟਮੈਂਟ ਦੇ ਵੀ, ਦੂਸਰੇ ਵੀ। ਤੇ ਜੇ ਇਹਦੀ ਅਜੇ ਸਾਡੇ ਕੋਲ 2 ਦਿਨ ਦਾ ਰਿਮਾਂਡ ਹੈ, 2 ਦਿਨ ਦੇ ਰਿਮਾਂਡ ਤੋਂ ਬਾਅਦ ਜੋ ਵੀ ਅੱਗੇ ਪੁੱਛਗਿੱਛ ਹੋਊਗੀ, ਉਹਦੀ ਡਿਟੇਲਿੰਗ ਤੁਹਾਨੂੰ ਦੱਸ ਦਿੱਤੀ।
ਸਰ, ਇਹ ਪੇਸ਼ੇ ਤੋਂ ਕੀ ਹੈ ਜੀ ਇਹ?
ਸਰ, ਤਕਰੀਬਨ ਕਿੰਨਾ ਕੁ ਕੈਸ਼ ਇਸ ਇਨਵੋਲਵ ਹੈ?
ਕੈਸ਼ ਕਿੰਨਾ ਕੁ ਸਰ, ਕੈਸ਼ ਕਿੰਨਾ ਕੁ ਮਿਲਿਆ?
7 ਲੱਖ ਰੁਪਈਆ ਕੈਸ਼ ਵੀ ਮਿਲਿਆ।
ਸਰ, ਪੇਸ਼ੇ ਤੋਂ ਕੀ ਹੈਗਾ ਜੀ, ਪੇਸ਼ੇ ਤੋਂ ਕੀ?
ਇਹ ਪੇਸ਼ੇ ਤੋਂ ਤਾਂ ਇਮੀਗ੍ਰੇਸ਼ਨ ਆਪਾਂ ਹੀ ਕਹਿ ਸਕਦੇ ਹਾਂ ਵੀ ਇਮੀਗ੍ਰੇਸ਼ਨ ਦਾ।
ਵਕੀਲ ਵੀ ਦੱਸਿਆ ਜਾ ਰਿਹਾ ਵੀ ਵਕੀਲ ਵੀ ਹੈ ਤੇ
ਹਾਂ, ਇਹ ਵੀ ਆਪਣੇ ਉਹਦੇ ਪੁੱਛਗਿੱਛ 'ਚ ਆਇਆ ਵੀ ਵਕੀਲ ਵੀ ਹੈ।
ਉਹ ਇਹ ਤੋਂ ਇਲਾਵਾ ਕਿ ਮਿਸ Chandigarh ਵੀ ਰਹੀ ਹੈ ਜੀ ਇਹ?
ਸਰ, ਇਹ ਵੀ ਮਿਸ
ਇਹਦੇ ਬਾਰੇ ਤੁਸੀਂ ਆਪਣੇ ਗੂਗਲ ਸਰਚ ਕਰ ਲਿਓ, ਇਹਦੇ ਬਾਰੇ ਮੈਂ ਜ਼ਿਆਦਾ ਡਿਟੇਲ।
ਨਾ ਸਰ, ਕੋਈ ਮੁੱਢਲੀ ਪੁੱਛਗਿੱਛ ਤੁਹਾਨੂੰ ਸਾਹਮਣੇ ਆਇਆ ਹੋਣਾ, ਤੁਸੀਂ ਕੋਈ ਪਤਾ ਲੱਗਿਆ ਹੋਣਾ ਵੀ ਇਸ ਤਰ੍ਹਾਂ ਹੈਗਾ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਔਨ the record ਤੇ ਚੜ੍ਹਿਆ ਹੋਇਆ ਨਾ ਉਹ।
ਹਾਂ, ਫਿਰ ਉਹ ਮਤਲਬ ਜੇ ਸੋਸ਼ਲ ਮੀਡੀਆ 'ਤੇ ਹੈ, ਇਹਦੇ ਬਾਰੇ ਅਸੀਂ ਆਪਣੇ ਤੌਰ 'ਤੇ ਤਸਦੀਕ ਕਰਵਾ ਲਾਂਗੇ ਫਿਰ, ਪਰ ਜਿਹੜੀ ਸੋਸ਼ਲ ਮੀਡੀਆ ਬਾਰੇ ਤੁਸੀਂ ਆਪਣੇ ਤੌਰ 'ਤੇ ਵੀ ਇਹਦੀ ਜਾਣਕਾਰੀ ਲਈ ਜਾ
ਸਾਡੇ ਕੋਲ।
ਸਰ, ਤਕਰੀਬਨ ਕਿੰਨੇ ਕੁ ਕੈਸ਼ ਦੀ ਮਤਲਬ ਠੱਗੀ ਇਹਨਾਂ ਇਹਦੇ ਵੱਲੋਂ ਮਾਰੀ ਜਾ ਚੁੱਕੀ ਹੁਣ ਤੱਕ?
ਸਕਦੀ। ਕਾਫੀ, ਮਤਲਬ ਆਪਾਂ ਕਰੋੜਾਂ 'ਚ ਹੀ ਕਹਿ ਸਕਦੇ ਹਾਂ ਜੀ।
ਅਪਰੋਕਸੀਮੇਟਲੀ ਇਹਦੇ ਅਮਾਉਂਟ ਨਹੀਂ ਕਿੰਨੀ?
ਨਾ, ਉਹ ਉਹਦੀ ਸਾਰਿਆਂ ਦੀ ਉਹ ਕਰਕੇ ਤੇ ਉਹਦੇ ਬਾਰੇ ਤੁਹਾਨੂੰ ਅੱਡ ਤੌਰ 'ਤੇ ਦੱਸਦੇ ਹਾਂ।
ਕੋਈ ਹੋਰ ਕੰਪਲੀਟਡ ਆ ਰਿਹਾ ਵੀ ਹਾਂ ਮੇਰੇ ਨਾਲ ਵੀ ਮਾਰੀ ਹੈ, ਜਾਂ ਕਿਹੜੀ ਕਿਹੜੀ ਕੰਪਲੇਂਟ 'ਤੇ ਸਭ ਤੋਂ ਪਹਿਲਾਂ ਪਰਚਾ ਦਰਜ ਹੋਇਆ ਸੀਗਾ?
ਇਹਦੇ ਵਿੱਚ ਜਿਹੜਾ ਅਸੀਂ ਜਿਹਦੇ 'ਚ ਅਰੈਸਟ ਪਾਈ ਹੈ, ਇਹਦੇ 'ਚ ਇਹ ਹੈਗਾ ਸਾਡੇ ਕੋਲ ਕੀ ਕਹਿੰਦੇ 16 ਨੰਬਰ ਮੁਕੱਦਮਾ 22/2/24 ਦਾ।